ਤਹਿਸੀਲਦਾਰ ਸਾਹਿਬ ਨਾਲ ਸਮੂਹ ਛੁੱਟੀ ਦੇ ਉੱਤੇ ਗਏ ਹੋਏ ਆ, ਉਹਦੇ ਕਰਕੇ ਕੋਈ ਵੀ ਕੰਮਕਾਰ ਜਿਹੜਾ ਸਾਡਾ ਪ੍ਰਭਾਵਿਤ ਹੋ ਰਿਹਾ, ਨਹੀਂ ਚੱਲ ਰਿਹਾ।
ਕੀ ਕਾਰਨ ਹੈ, ਕਿਉਂ ਜਿਹੜੇ ਕੋਈ ਪਤਾ ਹੈ ਕਿ ਕਿਉਂ ਛੁੱਟੀ ਤੇ ਗਏ ਨੇ ਜਾਂ?
ਕੋਈ ਜੀ ਇੱਕ ਤੇ ਤਹਿਸੀਲਦਾਰ ਸਾਹਿਬ ਜਿਹੜੇ ਨਾਇਬ ਤਹਿਸੀਲਦਾਰ ਕੋਈ ਰਿਵਰਟ ਕਰ ਦਿੱਤੇ ਨੇ, ਇੱਕ ਉਹਨਾਂ ਦਾ ਮੁੱਦਾ ਵਾ। ਕੁਝ ਵਿਜੀਲੈਂਸ ਦਾ ਕੋਈ ਲੁਧਿਆਣੇ ਦੇ ਵਿੱਚ ਤਹਿਸੀਲਦਾਰ ਸਾਹਿਬ ਦੇ ਕੋਈ ਧੱਕੇਸ਼ਾਹੀ ਜਾਂ ਕੋਈ ਕੀਤਾ, ਉਹਦੇ ਸੰਬੰਧ ਕਰਕੇ ਕੋਈ ਚੱਲ ਰਿਹਾ ਇਹਨਾਂ ਦਾ।
ਅੱਗੇ ਵੀ ਵੱਧ ਸਕਦੀ ਹੈ ਹੜਤਾਲ?
ਹਾਂ, ਅੱਗੇ ਵੀ ਵੱਧ ਸਕਦੀ ਆ। ਮੀਟਿੰਗ ਹੈ ਉਹਨਾਂ ਦੀ ਤਿੰਨ, ਮੇਰਾ ਖਿਆਲ ਮੀਟਿੰਗ ਤੋਂ ਬਾਅਦ ਸਿੱਟਾ ਨਿਕਲਦਾ, ਕੀ ਨਿਕਲਦਾ ਉਹਦੇ ਤੋਂ ਬਾਅਦ ਵਿੱਚ ਸਾਹਮਣੇ ਆਏਗਾ ਵੀ ਕਿੰਨਾ ਚਿਰ ਚੱਲਦੀ ਹੈ।
ਅੱਜ ਤਹਿਸੀਲ ਗੁਰਦਾਸਪੁਰ 'ਚ ਕੋਈ ਕੰਮ ਨਹੀਂ ਹੋ ਰਿਹਾ?
ਕੋਈ ਕੰਮ ਨਹੀਂ ਹੋ ਰਿਹਾ ਜੀ ਸਰ, ਬੰਦ।
ਉੱਦਾਂ ਰੋਜ਼ਾਨਾ ਕਿੰਨੀਆਂ ਰਜਿਸਟਰੀਆਂ, ਕਿੰਨਾ ਕੁ ਕੰਮ ਹੁੰਦੀਆਂ?
ਉਹਨਾਂ ਵੀਹ ਪੰਜੀ ਰਜਿਸਟਰੀਆਂ ਡੇਲੀ ਹੋ ਜਾਂਦੀਆਂ ਇੱਥੇ ਗੁਰਦਾਸਪੁਰ ਤਹਿਸੀਲ ਵਿੱਚ ਇਕੱਲੇ 'ਚ, ਬਾਕੀ ਵੱਖਰੀਆਂ ਇੱਥੇ।
ਇਹਦੇ ਨਾਲ ਜਿੱਥੇ ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ, ਉੱਥੇ ਸਰਕਾਰ ਨੂੰ, ਖਜ਼ਾਨੇ ਨੂੰ ਵੀ ਇਹ ਘਾਟਾ ਪੈਂਦਾ।
ਬਿਲਕੁਲ ਜੀ, ਕਾਫੀ ਜਿੱਥੋਂ ਰਜਿਸਟ੍ਰੇਸ਼ਨ ਦਾ ਪੂਰੇ ਜੀ ਪੰਜਾਬ 'ਚੋਂ ਲੈ ਕੇ ਜਾਈਏ ਤੇ ਕਰੋੜਾਂ ਰੁਪਈਆ ਦਾ ਸਰਕਾਰ ਨੂੰ ਘਾਟਾ ਪਏਗਾ ਅੱਜ ਦੇ ਨਹੀਂ ਇੱਕ ਦਿਨ ਰਜਿਸਟਰ ਦੇ ਨਾਲ। ਤਹਿਸੀਲਦਾਰ ਸਾਹਿਬ ਨਾਲ ਸਮੂਹ ਛੁੱਟੀ ਦੇ ਉੱਤੇ ਗਏ ਹੋਏ ਆ, ਉਹਦੇ ਕਰਕੇ ਕੋਈ ਵੀ ਕੰਮਕਾਰ ਜਿਹੜਾ ਸਾਡਾ ਪ੍ਰਭਾਵਿਤ ਹੋ ਰਿਹਾ, ਨਹੀਂ ਚੱਲ ਰਿਹਾ।
ਕੀ ਕਾਰਨ ਹੈ, ਕਿਉਂ ਜਿਹੜੇ ਕੋਈ ਪਤਾ ਹੈ ਕਿ ਕਿਉਂ ਛੁੱਟੀ ਤੇ ਗਏ ਨੇ ਜਾਂ?
ਕੋਈ ਜੀ ਇੱਕ ਤੇ ਤਹਿਸੀਲਦਾਰ ਸਾਹਿਬ ਜਿਹੜੇ ਨਾਇਬ ਤਹਿਸੀਲਦਾਰ ਕੋਈ ਰਿਵਰਟ ਕਰ ਦਿੱਤੇ ਨੇ, ਇੱਕ ਉਹਨਾਂ ਦਾ ਮੁੱਦਾ ਵਾ। ਕੁਝ ਵਿਜੀਲੈਂਸ ਦਾ ਕੋਈ ਲੁਧਿਆਣੇ ਦੇ ਵਿੱਚ ਤਹਿਸੀਲਦਾਰ ਸਾਹਿਬ ਦੇ ਕੋਈ ਧੱਕੇਸ਼ਾਹੀ ਜਾਂ ਕੋਈ ਕੀਤਾ, ਉਹਦੇ ਸੰਬੰਧ ਕਰਕੇ ਕੋਈ ਚੱਲ ਰਿਹਾ ਇਹਨਾਂ ਦਾ।
ਅੱਗੇ ਵੀ ਵੱਧ ਸਕਦੀ ਹੈ ਹੜਤਾਲ?
ਹਾਂ, ਅੱਗੇ ਵੀ ਵੱਧ ਸਕਦੀ ਆ। ਮੀਟਿੰਗ ਹੈ ਉਹਨਾਂ ਦੀ ਤਿੰਨ, ਮੇਰਾ ਖਿਆਲ ਮੀਟਿੰਗ ਤੋਂ ਬਾਅਦ ਸਿੱਟਾ ਨਿਕਲਦਾ, ਕੀ ਨਿਕਲਦਾ ਉਹਦੇ ਤੋਂ ਬਾਅਦ ਵਿੱਚ ਸਾਹਮਣੇ ਆਏਗਾ ਵੀ ਕਿੰਨਾ ਚਿਰ ਚੱਲਦੀ ਹੈ।
ਅੱਜ ਤਹਿਸੀਲ ਗੁਰਦਾਸਪੁਰ 'ਚ ਕੋਈ ਕੰਮ ਨਹੀਂ ਹੋ ਰਿਹਾ?
ਕੋਈ ਕੰਮ ਨਹੀਂ ਹੋ ਰਿਹਾ ਜੀ ਸਰ, ਬੰਦ।
ਉੱਦਾਂ ਰੋਜ਼ਾਨਾ ਕਿੰਨੀਆਂ ਰਜਿਸਟਰੀਆਂ, ਕਿੰਨਾ ਕੁ ਕੰਮ ਹੁੰਦੀਆਂ?
ਉਹਨਾਂ ਵੀਹ ਪੰਜੀ ਰਜਿਸਟਰੀਆਂ ਡੇਲੀ ਹੋ ਜਾਂਦੀਆਂ ਇੱਥੇ ਗੁਰਦਾਸਪੁਰ ਤਹਿਸੀਲ ਵਿੱਚ ਇਕੱਲੇ 'ਚ, ਬਾਕੀ ਵੱਖਰੀਆਂ ਇੱਥੇ।
ਇਹਦੇ ਨਾਲ ਜਿੱਥੇ ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ, ਉੱਥੇ ਸਰਕਾਰ ਨੂੰ, ਖਜ਼ਾਨੇ ਨੂੰ ਵੀ ਇਹ ਘਾਟਾ ਪੈਂਦਾ।
ਬਿਲਕੁਲ ਜੀ, ਕਾਫੀ ਜਿੱਥੋਂ ਰਜਿਸਟ੍ਰੇਸ਼ਨ ਦਾ ਪੂਰੇ ਜੀ ਪੰਜਾਬ 'ਚੋਂ ਲੈ ਕੇ ਜਾਈਏ ਤੇ ਕਰੋੜਾਂ ਰੁਪਈਆ ਦਾ ਸਰਕਾਰ ਨੂੰ ਘਾਟਾ ਪਏਗਾ ਅੱਜ ਦੇ ਨਹੀਂ ਇੱਕ ਦਿਨ ਰਜਿਸਟਰ ਦੇ ਨਾਲ। ਤਹਿਸੀਲਦਾਰ ਸਾਹਿਬ ਨਾਲ ਸਮੂਹ ਛੁੱਟੀ ਦੇ ਉੱਤੇ ਗਏ ਹੋਏ ਆ, ਉਹਦੇ ਕਰਕੇ ਕੋਈ ਵੀ ਕੰਮਕਾਰ ਜਿਹੜਾ ਸਾਡਾ ਪ੍ਰਭਾਵਿਤ ਹੋ ਰਿਹਾ, ਨਹੀਂ ਚੱਲ ਰਿਹਾ।
ਕੀ ਕਾਰਨ ਹੈ, ਕਿਉਂ ਜਿਹੜੇ ਕੋਈ ਪਤਾ ਹੈ ਕਿ ਕਿਉਂ ਛੁੱਟੀ ਤੇ ਗਏ ਨੇ ਜਾਂ?
ਕੋਈ ਜੀ ਇੱਕ ਤੇ ਤਹਿਸੀਲਦਾਰ ਸਾਹਿਬ ਜਿਹੜੇ ਨਾਇਬ ਤਹਿਸੀਲਦਾਰ ਕੋਈ ਰਿਵਰਟ ਕਰ ਦਿੱਤੇ ਨੇ, ਇੱਕ ਉਹਨਾਂ ਦਾ ਮੁੱਦਾ ਵਾ। ਕੁਝ ਵਿਜੀਲੈਂਸ ਦਾ ਕੋਈ ਲੁਧਿਆਣੇ ਦੇ ਵਿੱਚ ਤਹਿਸੀਲਦਾਰ ਸਾਹਿਬ ਦੇ ਕੋਈ ਧੱਕੇਸ਼ਾਹੀ ਜਾਂ ਕੋਈ ਕੀਤਾ, ਉਹਦੇ ਸੰਬੰਧ ਕਰਕੇ ਕੋਈ ਚੱਲ ਰਿਹਾ ਇਹਨਾਂ ਦਾ।
ਅੱਗੇ ਵੀ ਵੱਧ ਸਕਦੀ ਹੈ ਹੜਤਾਲ?
ਹਾਂ, ਅੱਗੇ ਵੀ ਵੱਧ ਸਕਦੀ ਆ। ਮੀਟਿੰਗ ਹੈ ਉਹਨਾਂ ਦੀ ਤਿੰਨ, ਮੇਰਾ ਖਿਆਲ ਮੀਟਿੰਗ ਤੋਂ ਬਾਅਦ ਸਿੱਟਾ ਨਿਕਲਦਾ, ਕੀ ਨਿਕਲਦਾ ਉਹਦੇ ਤੋਂ ਬਾਅਦ ਵਿੱਚ ਸਾਹਮਣੇ ਆਏਗਾ ਵੀ ਕਿੰਨਾ ਚਿਰ ਚੱਲਦੀ ਹੈ।
ਅੱਜ ਤਹਿਸੀਲ ਗੁਰਦਾਸਪੁਰ 'ਚ ਕੋਈ ਕੰਮ ਨਹੀਂ ਹੋ ਰਿਹਾ?
ਕੋਈ ਕੰਮ ਨਹੀਂ ਹੋ ਰਿਹਾ ਜੀ ਸਰ, ਬੰਦ।
ਉੱਦਾਂ ਰੋਜ਼ਾਨਾ ਕਿੰਨੀਆਂ ਰਜਿਸਟਰੀਆਂ, ਕਿੰਨਾ ਕੁ ਕੰਮ ਹੁੰਦੀਆਂ?
ਉਹਨਾਂ ਵੀਹ ਪੰਜੀ ਰਜਿਸਟਰੀਆਂ ਡੇਲੀ ਹੋ ਜਾਂਦੀਆਂ ਇੱਥੇ ਗੁਰਦਾਸਪੁਰ ਤਹਿਸੀਲ ਵਿੱਚ ਇਕੱਲੇ 'ਚ, ਬਾਕੀ ਵੱਖਰੀਆਂ ਇੱਥੇ।
ਇਹਦੇ ਨਾਲ ਜਿੱਥੇ ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ, ਉੱਥੇ ਸਰਕਾਰ ਨੂੰ, ਖਜ਼ਾਨੇ ਨੂੰ ਵੀ ਇਹ ਘਾਟਾ ਪੈਂਦਾ।
ਬਿਲਕੁਲ ਜੀ, ਕਾਫੀ ਜਿੱਥੋਂ ਰਜਿਸਟ੍ਰੇਸ਼ਨ ਦਾ ਪੂਰੇ ਜੀ ਪੰਜਾਬ 'ਚੋਂ ਲੈ ਕੇ ਜਾਈਏ ਤੇ ਕਰੋੜਾਂ ਰੁਪਈਆ ਦਾ ਸਰਕਾਰ ਨੂੰ ਘਾਟਾ ਪਏਗਾ ਅੱਜ ਦੇ ਨਹੀਂ ਇੱਕ ਦਿਨ ਰਜਿਸਟਰ ਦੇ ਨਾਲ।